ਖੰਨਾ ਸੀਆਈਏ ਸਟਾਫ ਨੇ ਇੱਕ ਚੋਰ ਨੂੰ ਕਾਬੂ ਕੀਤਾ, ਜੋ ਪਿਛਲੇ ਤਿੰਨ ਮਹੀਨਿਆਂ ਤੋਂ ਇਲਾਕੇ ਦੇ ਦੋ ਥਾਣਿਆਂ ਦੀ ਪੁਲਿਸ ਦੇ ਨੱਕ ਦੇ ਵਿੱਚ ਦਮ ਕਰ ਰਿਹਾ ਸੀ। ਇਹ ਚੋਰ ਨੇ ਸ਼ਹਿਰ ਵਿੱਚ ਕਈ ਥਾਵਾਂ ਤੇ ਵਾਰਦਾਤਾਂ ਕੀਤੀਆਂ। ਇਹ ਚੋਰ ਬੰਦ ਘਰਾਂ ਅਤੇ ਮੰਦਰਾਂ ਨੂੰ ਨਿਸ਼ਾਨਾ ਬਣਾਉਂਦਾ ਸੀ। ਉਸ ਦੀ ਗ੍ਰਿਫਤਾਰੀ ਨਾਲ ਹੁਣ ਤੱਕ ਚੋਰੀਆਂ ਦੇ ਅੱਠ ਮਾਮਲੇ ਹੱਲ ਹੋ ਗਏ ਹਨ। ਮੁਲਜ਼ਮ ਦੀ ਪਹਿਚਾਣ ਸੁਖਦਰਸ਼ਨ ਸਿੰਘ ਵਿੱਕੀ ਵਜੋਂ ਹੋਈ ਹੈ, ਜੋ ਕਿ ਭਗਤ ਸਿੰਘ ਕਲੋਨੀ ਖੰਨਾ ਦਾ ਰਹਿਣ ਵਾਲਾ ਹੈ।
ਅੱਜ ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਵੀ ਪਿਛਲੇ ਕੁਝ ਸਮੇਂ ਤੋਂ ਆਪਣੇ ਸਿਟੀ ਖੰਨਾ ਵਿੱਚ, ਥਾਣਾ ਸਿਟੀ ਤੇ ਥਾਣਾ ਸਿਟੀ ਟੂ ਦੇ ਏਰੀਆ 'ਚ ਕਾਫੀ ਜ਼ਿਆਦਾ ਚੋਰੀਆਂ ਹੋ ਰਹੀਆਂ ਸੀ ਤੇ ਸੀਸੀ ਕੈਮਰਿਆਂ 'ਚ ਸਿਰਫ ਇੱਕ ਚੋਰ ਆ ਰਿਹਾ ਸੀਗਾ ਉਹਨਾਂ 'ਚ, ਤੇ ਉਹਨੇ ਜਿਹਨੂੰ ਕਹਿੰਦੇ ਵੀ ਪਬਲਿਕ ਦੇ ਤੇ ਪੁਲਿਸ ਦੇ ਨੱਕ 'ਚ ਦਮ ਕੀਤਾ ਹੋਇਆ ਸੀ। ਉਹਦੇ ਸਾਡੇ ਐਸਐਚਓ ਸਿਟੀ ਵਨ, ਸਿਟੀ ਟੂ ਪਿੱਛੇ ਲੱਗੇ ਹੋਏ ਸੀ, ਸੀਆਈਏ ਦੀਆਂ ਟੀਮਾਂ ਪਿੱਛੇ ਲੱਗੀਆਂ ਹੋਈਆਂ, ਤੇ ਕੱਲ ਸੀਆਈਏ ਦੀ ਟੀਮ ਨੂੰ ਕਾਮਯਾਬੀ ਮਿਲੀ ਇਹਨੂੰ ਅਰੈਸਟ ਕਰਨ 'ਚ। ਇਹਦਾ ਨਾਮ ਹੈਗਾ ਸੁਖਦਰਸ਼ਨ ਸਿੰਘ ਉਰਫ ਵਿੱਕੀ, ਪੁੱਤਰ ਸੰਦੀਪ ਸਿੰਘ, ਵਾਰਡ ਨੰਬਰ ਸੋਲਾਂ ਦਾ ਰਹਿਣ ਵਾਲਾ ਹੈ। ਤੇ ਇਹਦੀ ਗ੍ਰਿਫਤਾਰੀ ਨਾਲ ਆਲਮੋਸਟ ਜਿੰਨੀਆਂ ਚੋਰੀਆਂ ਸੀਗੀਆਂ ਸਿਟੀ ਦੀਆਂ ਪਿਛਲੇ ਤਿੰਨਾਂ ਚਾਰਾਂ ਮਹੀਨਿਆਂ ਦੀਆਂ, ਸਾਰੀਆਂ ਟਰੇਸ ਹੋ ਗਈਆਂ। ਇਹਦੇ ਤੋਂ ਇੱਕ ਲੈਪਟਾਪ ਚੋਰੀ ਦਾ ਮਿਲਿਆ, ਇੱਕ ਟੈਬ ਮਿਲਿਆ, ਛੇ ਮੋਬਾਈਲ ਫੋਨ ਮਿਲੇ ਆ, ਚਾਰ ਘੜੀਆਂ ਤੇ ਵਾਰਦਾਤ 'ਚ ਵਰਤੇ ਜਾਣ ਵਾਲਾ ਪੇਚਕਸ, ਪਲਾਸ, ਛੈਣੀਆਂ ਵਗੈਰਾ ਉਹ ਕੁਝ ਮਿਲਿਆ। ਤੇ ਇਹਦੇ ਨਾਲ ਇਹਦੇ ਤੇ ਜਿਹੜੇ ਪਹਿਲਾਂ ਮੁਕੱਦਮੇ ਤਿੰਨ ਦਰਜ ਹੈ, ਤੇ ਇਹਦੀ ਗ੍ਰਿਫਤਾਰੀ ਨਾਲ ਪੰਜ ਹੋਰ ਮੁਕੱਦਮੇ ਜਿਹੜੇ ਹੈਗੇ ਸਾਡੇ ਟ੍ਰੇਸ ਸਾਡੇ ਟ੍ਰੇਸ।
ਸਰ, ਟਾਰਗੇਟ ਕਿਹੜੀ ਕਿਹੜੀ ਜਗ੍ਹਾ ਨੂੰ ਕਰਦਾ ਸੀ?
ਇਹ ਦੇਖਦਾ ਸੀਗਾ ਜੀ ਵੀ ਜਿੱਥੇ ਸਿਕਿਉਰਿਟੀ ਘੱਟ ਹੈ, ਕੋਈ ਮਕਾਨ ਬੰਦ ਪਿਆ, ਜਾਂ ਜਿਵੇਂ ਮੰਦਿਰ ਹੈ ਜਿੱਥੇ ਕੋਈ ਰਾਤ ਨੂੰ ਨਹੀਂ ਹੁੰਦਾ। ਆਪਣੇ ਇੱਥੇ ਜਗਤ ਕਲੋਨੀ 'ਚ ਮੰਦਿਰ ਸੀਗਾ, ਗਣੇਸ਼ ਜੀ ਦਾ ਮੰਦਿਰ, ਉੱਥੇ ਇਹਨੇ ਚੋਰੀ ਕੀਤੀ ਸੀ, ਜਿੱਥੇ ਅਗਲੇ ਫਰੰਟ ਗੇਟ ਦੇ ਉੱਪਰ ਦੀ ਆਇਆ ਸੀ, ਪਿੱਛੇ ਉੱਥੋਂ ਹੀ ਮੰਦਿਰ ਚੋਂ ਰੱਸਾ ਚੱਕ ਕੇ ਪਿੱਛੋਂ ਦੀ ਇਹ ਉੱਥੋਂ ਨਿਕਲਿਆ ਸੀਗਾ। ਸੰਸਕ੍ਰਿਤ ਕਾਲਜ ਦੇ ਵਿੱਚ ਮੰਦਿਰ ਬਣਿਆ ਹੋਇਆ, ਉੱਥੇ ਚੋਰੀ ਕੀਤੀ ਸੀ ਇਹਨੇ। ਇਦਾਂ ਹੀ ਇੱਕ ਕ੍ਰਿਸ਼ਨਾ ਨਗਰ 'ਚ ਮਜ਼ਾਰ ਬਣੀ ਹੋਈ ਹੈ, ਉੱਥੇ ਚੋਰੀ ਕੀਤੀ ਸੀ। ਗਲਵੱਡੀ ਦੇ ਸਕੂਲ 'ਚੋਂ ਲੈਪਟਾਪ ਚੋਰੀ ਕੀਤਾ ਸੀ, ਉੱਥੇ ਵੀ ਚੌਕੀਦਾਰ ਨਹੀਂ ਹੁੰਦਾ ਰਾਤ ਸਾਈਨ ਕੀਤਾ ਸੀ। ਬਾਕੀ ਇਹਦੇ ਤੋਂ ਪੁੱਛਗਿੱਛ ਅਜੇ ਚੱਲ ਰਹੀ ਹੈ।
ਪ੍ਰੋਫਾਈਲ ਕੀ ਸੀ?
ਪ੍ਰੋਫਾਈਲ ਇਹ ਜਿਹਨੂੰ ਕਹਿੰਦੇ ਏਕਲ ਸੀਗਾ ਜੀ, ਇਕੱਲਾ ਹੀ ਕਰਦਾ ਸੀ, ਕੋਈ ਇਹਦਾ ਹਜੇ ਸਰਕਲ ਨਹੀਂ ਸਾਡੇ ਸਾਹਮਣੇ ਆਇਆ। ਇਕੱਲਾ ਹੀ ਪਹਿਲਾਂ ਰੈਕੀ ਕਰਦਾ ਸੀ, ਫਿਰ ਕੁਝ ਦਿਨਾਂ ਬਾਅਦ ਐਗਜ਼ੀਕਿਊਟ ਕਰਦਾ ਸੀ।
ਜਿਸ ਤਰ੍ਹਾਂ ਸਮਾਨ ਬੜਾ ਛੋਟਾ ਬਰਾਮਦ ਹੋਇਆ, ਵਾਰਦਾਤਾਂ ਬੜੀਆਂ ਕਰਦਾ ਸੀ, ਕਿਸ ਤਰ੍ਹਾਂ ਭੰਨ ਤੋੜ ਕਿਸ ਤਰ੍ਹਾਂ ਕਰਦਾ ਉਹ ਲੱਗਾ ਪਤਾ?
ਇਹ ਇਹ ਟਾਰਗੇਟ ਮੇਨਲੀ ਕਰਦਾ ਸੀ ਜਿੱਥੇ ਕਮਜ਼ੋਰ ਤਾਲੇ ਲੱਗੇ ਆ ਜੀ, ਜਿੱਥੇ ਰਾਗੇ ਆ ਜੀ, ਜਿੱਥੇ ਰਾਤ ਨੂੰ ਕੋਈ ਬੰਦਾ ਨਹੀਂ ਹੁੰਦਾ। ਪਹਿਲਾਂ ਇਹ ਉਹਨੂੰ ਰੈਕੀ ਕਰਦਾ ਸੀ ਚੰਗੀ ਤਰ੍ਹਾਂ, ਤੇ ਜਾਂ ਇਹ ਬੜਾ ਸਰੀਰ ਦਾ ਵੀ ਪਤਲਾ ਹੈ, ਫੁਰਤੀਲਾ ਹੈ, ਇਹ ਜੇ ਗੇਟ ਦੇ ਉੱਪਰ ਦੀ ਜਗ੍ਹਾ ਹੈ ਜਾਂ ਕੋਈ ਰੱਸੇ ਨਾਲ ਚੜ੍ਹ ਜਾਂ ਉਤਰ ਸਕਦੇ ਆ, ਉੱਦਾਂ ਦੀਆਂ ਚੋਰੀਆਂ ਕਰਦਾ ਸੀ।
ਬਾਈਕ ਵਗੈਰਾ
ਹਾਂਜੀ, ਇਹ ਅ, ਵਾਰਦਾਤਾਂ ਪੈਦਲ ਕਰਦਾ ਸੀ ਜੀ। ਤੇ
ਸਰ, ਕਿਉਂ ਕਰਦਾ ਜੀ?
ਕਿੰਨੇ ਕਿੰਨੇ ਟਾਈਮ ਤੋਂ ਕਰ ਰਿਹਾ ਸੀ?
ਕੋਈ ਹੁੰਦਾ ਕਿ ਕੋਈ ਨਸ਼ੇ ਦੀ ਪੂਰਤੀ ਲਈ ਜਾਂ ਫਿਰ ਕੋਈ ਕ੍ਰਿਮੀਨਲ ਕਿਉਂ ਬਣਿਆ ਜੀ?
ਇਹ ਆਪਦੇ ਨਸ਼ੇ ਦੀ ਪੂਰਤੀ ਲਈ ਤੇ ਖਰਚੇ ਲਈ ਜੀ।
ਤੇ ਸਰ, ਕਿੱਥੇ ਦਿੰਦਾ ਕਿੱਥੇ ਸਮਾਨ ਵਗੈਰਾ ਜਿਹੜਾ?
ਉਹ ਹਜੇ ਇਹਦਾ ਰਿਮਾਂਡ ਜੀ ਅਸੀਂ ਅੱਗੇ ਇਹਦੇ ਚ ਇੱਕ ਸੌ ਗਿਆਰਾਂ ਦਾ ਵਾਧਾ ਵੀ ਕਰਾਂਗੇ, ਕਿਉਂਕਿ ਪੂਰਾ ਆਰਗੇਨਾਈਜ਼ਡ ਕੰਮ ਹੈ ਇਹਦਾ। ਬੇਸ਼ੱਕ ਇਹ ਇਕੱਲਾ ਸੀਗਾ, ਬਟ ਬੜੀ ਆਰਗੇਨਾਈਜ਼ਡ ਤਰੀਕੇ ਨਾਲ ਕ੍ਰਾਈਮ ਨੂੰ ਅਹ, ਅੰਜਾਮ ਦਿੰਦਾ ਸੀ।
ਕਿੰਨੀ ਕੁ ਉਮਰ ਹੈ ਸਰ ਜੀ ਤੇ ਕਿੰਨੇ ਟਾਈਮ ਤੋਂ ਕਰ ਰਿਹਾ ਸੀ?
ਛੱਬੀ ਸਾਲਾਂ ਦਾ ਜੀ ਇਹ, ਤੇ ਜਿਵੇਂ ਆ ਮੁਕੱਦਮੇ ਦਰਜ ਹੈ, ਕੁਝ ਚੌਵੀ ਦੇ ਵੀ ਹੈਗੇ ਆ, ਕੁਝ ਪੱਚੀ ਦੇ ਵੀ ਹੈਗੇ ਆ।
ਤੇ ਰਸਤੇ ਤੇ ਚੜ੍ਹਨ ਦੀ ਟ੍ਰੇਨਿੰਗ ਕਿੱਦਾਂ ਦਿੱਤੀ ਹੋਈ ਸੀ?
ਨਹੀਂ, ਰੱਸੇ ਤੋਂ ਇੱਕ ਵਾਰੀ ਇੱਕ ਸ- ਵਾਰਦਾਤ 'ਚ ਇਹਨੇ ਰੱਸੇ ਦਾ ਸਹਾਰਾ ਲਿਆ ਉੱਥੋਂ ਨਿਕਲਣ ਲਈ, ਪਹਿਲੀ ਮੰਜ਼ਿਲ ਤੋਂ ਥੱਲੇ ਆਉਣ ਲਈ।